ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਇਹ ਆਪਣਾ ਕਿਸਾਨੀ ਨਾਲ ਸੰਬੰਧਿਤ ਪੇਜ ਆ। ਇਹ ਆਪਣੇ ਜੱਸ ਸੋਹੀ ਪੇਜ ਨੂੰ ਫੋਲੋ ਕਰ ਲਓ, ਕਿਉਂਕਿ ਇਹਦੇ ਉੱਤੇ ਕਿਸਾਨੀ ਨਾਲ ਸੰਬੰਧਿਤ ਵੀਡੀਓ ਆਉਂਦੀਆਂ ਨੇ। ਅੱਜ ਗੱਲ ਕਰਦੇ ਆਪਾਂ ਤੂੜੀ ਦੇ ਰੇਟ ਦੀ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਤੂੜੀ ਇਸ ਸਾਲ ਜ਼ਿਆਦਾ ਰੇਟ ਨਹੀਂ ਵਧਿਆ। ਇਸ ਸਾਲ 250 ਤੋਂ ਤੂੜੀ ਨਹੀਂ ਵਧੀ। ਤੂੜੀ 230 40 ਹੁੰਦੀ ਹੋਈ ਇਸ ਟਾਈਮ ਅੱਜ ਦੀ ਤਰੀਕ ਦੇ ਵਿੱਚ ਤੀਜਾ ਮਹੀਨਾ 14 ਤਰੀਕ 2025 ਨੂੰ ਤੂੜੀ ਦਾ ਜੋ ਰੇਟ ਆ 180 ਰੁਪਏ ਪ੍ਰਤੀ ਕੁਇੰਟਲ ਤੂੜੀ ਰਹਿ ਗਈ ਜੀ। ਤੂੜੀ ਦੇ ਰੇਟਾਂ ਵਿੱਚ ਬਹੁਤ ਭਾਰੀ ਗਿਰਾਵਟ ਆ, 180 ਰੁਪਏ ਪ੍ਰਤੀ ਕੁਇੰਟਲ। ਸਾਰੇ ਕਿਸਾਨਾਂ ਨੂੰ ਇਹੀ ਆਸ ਸੀ ਕਿ ਇਸ ਸਾਲ ਤੂੜੀ ਵਧੂਗੀ, ਕਿਉਂਕਿ ਆਪਾਂ ਪਿਛਲੇ ਸਾਲਾਂ 'ਚ ਦੇਖਿਆ ਗਾ ਤੂੜੀ ਦਾ ਰੇਟ ਬਹੁਤ ਜ਼ਿਆਦਾ ਵਧਿਆ ਗਾ, ਕਿਉਂਕਿ ਤੂੜੀ 600-700 ਤੋਂ ਮੁੜ ਕੇ ਆਈ ਆ। ਬਹੁਤ ਕਿਸਾਨ ਭਰਾਵਾਂ ਨੇ ਇਸ ਸਾਲ ਤੂੜੀ ਰੱਖੀ ਆ ਵੀ ਚਲੋ ਰੇਟ ਵਧੂਗਾ, ਕੁਛ ਨਾ ਕੁਛ ਪੱਲੇ ਪਊ, ਪਰ ਜੋ ਅੱਜ ਦੇ ਤਰੀਕ ਦੇ ਵਿੱਚ ਤੂੜੀ 180 ਰੁਪਏ ਪ੍ਰਤੀ ਕੁਇੰਟਲ ਰਹਿ ਗਈ, ਤਾਂ ਕਿਸਾਨਾਂ ਨੂੰ ਉਹਦੇ ਹੀ ਕਿਰਾਏ ਦਾ, ਤੂੜੀ ਬਣਾਈ ਦਾ ਉਹਦਾ ਕੋਈ ਮੁੱਲ ਨਹੀਂ ਮੁੜ ਰਿਹਾ ਅਤੇ ਬਹੁਤ ਜ਼ਿਆਦਾ ਇਹ ਗਿਰਾਵਟ ਆਈ ਆ ਤੂੜੀ ਦੇ ਰੇਟਾਂ 'ਚ। ਜਿਹੜਾ ਬਾਹਰ ਦਾ ਰੇਟ ਆ, ਬਾਹਰ ਦੀ ਤੂੜੀ ਨੂੰ ਭਰਾਵੋ ਕੋਈ ਨਹੀਂ ਚੱਕ ਰਿਹਾ, ਕਿਉਂਕਿ ਜਦੋਂ ਅੰਦਰਲੀ ਤੂੜੀ ਇੰਨੀ ਮੰਦੀ ਆ, ਬਾਹਰ ਜਿਹੜੀ ਖਰਾਬ ਆ, ਜਿਹੜੀ ਚੰਗੀ ਚੰਗੀ ਤੂੜੀ ਹੁੰਦੀ ਉਹਨੂੰ ਪਾ ਲੈਂਦੇ ਅਤੇ ਬਾਹਰਲੀ ਤੂੜੀ ਨੂੰ ਕੋਈ ਨਹੀਂ ਪੁੱਛਦਾ, ਜਿਹੜੀ ਸਾਫ਼ ਸਾਫ਼ ਉਹ ਪਾ ਲੈਂਦੇ ਆ। ਅੱਗੇ ਜਿਵੇਂ ਤੂੜੀ ਦੀ ਜਦੋਂ ਤੇਜ਼ੀ ਹੁੰਦੀ ਆ, ਗਲੀ ਸੜੀ ਤੂੜੀ ਨੂੰ ਚੱਕ ਲੈਂਦੇ ਆ ਵਿੱਚ, ਇਸ ਟਾਈਮ ਤਾਂ ਸਾਫ਼ ਵੀ ਨਹੀਂ ਚੱਕਦੇ। ਅਤੇ ਇਸ ਵਾਰ ਤਾਂ ਇਹ ਵੀ ਸੰਭਾਵਨਾ ਗੀ, ਜੋ ਕਿਸਾਨ ਗੱਲ ਕਰਦੇ ਨੇ ਕਿ ਬਹੁਤ ਕਿਸਾਨ ਨੇ ਐਤਕੀ ਤੂੜੀ ਨਹੀਂ ਕਰਵਾਉਣੀ, ਕਿਉਂਕਿ ਮੰਦਾ ਰੇਟ ਆ। ਮੰਦਾ ਰੇਟ ਹੋਣ ਕਰਕੇ ਜਿਹੜੇ ਕਿਸਾਨ ਭਰਾਵਾਂ ਨੂੰ ਆਪਦੇ ਘਰ ਲਈ ਜਿੰਨੀ ਤੂੜੀ ਦੀ ਲੋੜ ਆ ਉਨੀ ਕਰਵਾ ਲੈਣਗੇ। ਹਰੇਕ ਨੂੰ ਇਹ ਆ ਵੀ ਕਿਉਂਕਿ ਇਹਦੇ 1400 ਰੁਪਈਆ ਤਾਂ ਤੂੜੀ ਦਾ ਕਿਰਾਇਆ ਆ, ਹੈ ਨਾ, ਵੀ ਤੂੜੀ ਬਣਾਉਣ ਦਾ ਰੇਟ ਆ, ਅਤੇ ਤੂੜੀ ਵਿਕੂਗੀ 1600 ਰੁਪਈਏ ਨੂੰ, ਅਤੇ ਉਹਦੇ ਕਰਕੇ ਐਤਕੀ ਬਹੁਤ ਮੰਦਾ ਗਾ, ਕਿਸੇ ਨੇ ਤੂੜੀ ਨਹੀਂ ਪੁੱਛਣੀ। ਤੂੜੀ ਦੇ ਮੰਦੇ ਹੋਣ ਕਰਕੇ ਤੂੜੀ ਦੀਆਂ ਜਿਹੜੀਆਂ ਟਰਾਲੀਆਂ ਨੇ ਲੋਕਾਂ ਨੇ ਲਾਹਣ ਨੂੰ ਅੱਗ ਲਾ ਦੇਣੀ, ਇਹਦੇ ਕਰਕੇ ਆ। ਆਪਣਾ ਜੱਸ ਸੋਹੀ ਕਿਸਾਨੀ ਨਾਲ ਸੰਬੰਧਿਤ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।